ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਕਰਪੂਰ ਗੌਰਮ ਕਰੁਣਾ ਅਵਤਾਰਮ ਸੰਸਾਰ ਸਾਰਮ ਭੁਜਗੇਂਦਰਹਾਰਮ ਸਦਾ ਵਸੰਤਮ ਹਿਰਦਿਆਰਵਿੰਦੇ ਭਵਮ ਭਵਾਨੀ ਸਹਿਤਮ ਨਮਾਮੀ। ਇੱਕ ਗੱਲ ਯਾਦ ਰੱਖਣਾ ਬਾਬਾ ਜੀ, ਜਿੱਥੇ ਸਾਈਂ ਜੀ ਦੀ ਗੱਲ ਹੁੰਦੀ ਨਾ, ਜਿਸ ਜਗ੍ਹਾ ਤੇ, ਉੱਥੇ ਸ਼ੰਕਰ ਜੀ ਦੀ ਗੱਲ ਹੋਣੀ ਹੋਣੀ ਹੈ। ਇਹ ਗੱਲ ਯਾਦ ਰੱਖਣਾ, ਕਿਉਂਕਿ ਦੁਨੀਆ ਦੀਵਾਨੀ ਸਾਈਂ ਦੀ ਤੇ ਸਾਈਂ ਦੀਵਾਨਾ ਸ਼ੰਕਰ ਦਾ, ਔਰ ਉਹਨਾਂ ਦੇ ਗੁਰੂ ਮੁਰਸ਼ਿਦ ਬਾਪੂ ਜੀ ਬ੍ਰਹਮ ਯੋਗੀ ਜੀ ਮਹਾਰਾਜ। ਤਾਂ ਉਹ ਜਿਹੜਾ ਰੰਗ ਚੱਲਦਾ ਆ ਰਿਹਾ ਹੈ, ਉਹ ਉਧਰੋਂ ਚੱਲਦਾ ਆ ਰਿਹਾ ਹੈ, ਜ਼ਰਾ ਗੌਰ ਕਰਨਾ। ਇਸੇ ਲਈ ਤੁਸੀਂ ਮਸਤਾਂ ਦੇ ਦਰਬਾਰਾਂ ਦੇ ਵਿੱਚ ਸ਼ੰਕਰ ਜੀ ਮਹਾਰਾਜ, ਉਹ ਸਭ ਤੋਂ ਬੜੇ ਮਸਤ ਬਾਬਾ ਜੀ, ਉਹਨਾਂ ਨੂੰ ਹੀ ਆਖਿਆ ਗਿਆ ਡਮਰੂ ਵਾਲੀ ਸਰਕਾਰ। ਤੇ ਕਹਾਣੀ ਹੈ, ਕਥਾ ਹੈ ਕਿ ਇੱਕ ਸੀ ਸ਼ਾਹੂਕਾਰ ਬਾਬਾ ਜੀ, ਔਰ ਮਹਾਦੇਵ ਨੂੰ ਭੋਲੇ ਇਸੇ ਲਈ ਆਖਿਆ ਜਾਂਦਾ ਔਰ ਇਸੇ ਲਈ ਉਹਨਾਂ ਨੂੰ ਔਘੜਦਾਨੀ ਆਖਿਆ ਜਾਂਦਾ। ਔਘੜਦਾਨੀ ਇੱਕ ਹੁੰਦੇ ਔਘੜਦਾਨੀ ਸ਼ਿਵ ਜੀ ਮਹਾਰਾਜ ਨੂੰ ਆਖਿਆ ਜਾਂਦਾ, ਔਰ ਇੱਕ ਔਘੜ ਪੀਰ ਵੀ ਹੁੰਦੇ। ਜ਼ਰਾ ਗੌਰ ਕਰਨਾ, ਇਹ ਮਹਾਨ ਲੋਕ ਜਿਹੜੇ ਆ ਨਾ, ਦਾਰਸ਼ਨਿਕ ਲੋਕ, ਇਹ ਉਹ ਉਹਨਾਂ ਲੋਕਾਂ ਨੇ ਫਰਮਾਇਆ ਹੋਇਆ ਔਘੜ ਪੀਰ ਔਰ ਔਘੜਨਾਥ। ਔਘੜਨਾਥ ਸ਼ਿਵ ਜੀ ਮਹਾਰਾਜ ਜੀ ਨੂੰ ਔਘੜਦਾਨੀ ਕਿਉਂ ਕਿਹਾ ਜਾਂਦਾ? ਔਘੜਦਾਨੀ ਇਸ ਲਈ ਕਿਉਂਕਿ ਉਹਨਾਂ ਦੇ ਦਰ ਤੇ ਜਦੋਂ ਕੋਈ ਜਾਂਦਾ, ਜਿਹੜੀ ਚੀਜ਼ ਉਹਨਾਂ ਕੋਲ ਨਹੀਂ, ਉਸ ਵਿਅਕਤੀ ਕੋਲ ਜਿਹੜਾ ਜਾਂਦਾ ਉਹਨੂੰ ਉਸ ਤਰੀਕੇ ਨਾਲ, ਮਤਲਬ ਜੇ ਉਹਦੇ ਕੋਲ ਕੱਪੜੇ ਨਹੀਂ, ਉਹਦੇ ਕੋਲ ਕੱਪੜੇ ਆ ਜਾਣਗੇ, ਜੇ ਉਹਦੇ ਕੋਲ ਕੋਈ ਚੀਜ਼ ਨਹੀਂ, ਬਿਨਾਂ ਮੰਗੇ, ਬਿਨਾਂ ਮੰਗੇ ਦੇ, ਇੱਦਾਂ ਹੀ ਔਘੜ ਪੀਰ ਹੁੰਦੇ ਆ। ਸੋ ਜ਼ਰਾ ਗੌਰ ਕਰਨਾ, ਇੱਕ ਸ਼ਾਹੂਕਾਰ ਸੀ ਬਾਬਾ ਜੀ, ਔਰ ਉਹਦੇ ਕੋਲ ਬੜੀ ਦੌਲਤ ਸੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਪਰ ਉਹਦੀ ਇੱਕ ਛੋਟੀ ਜਿਹੀ ਇੱਛਾ ਸੀ ਕਿ ਉਸ ਨੂੰ ਨਾ ਇੱਕ ਸੰਤਾਨ ਚਾਹੀਦੀ ਸੀ, ਕਿਉਂਕਿ ਉਹਦੇ ਔਲਾਦ ਨਹੀਂ ਸੀ। ਹੁਣ ਸ਼ਾਹੂਕਾਰ ਜਿਹੜਾ ਸੀ ਨਾ, ਉਹ ਸੀਗਾ ਸ਼ਿਵ ਜੀ ਮਹਾਰਾਜ ਜੀ ਦਾ ਭਗਤ। ਅੱਛਾ, ਉਹਨੇ ਹਰ ਸੋਮਵਾਰ ਵਰਤ ਰੱਖਣਾ। ਇੱਕ ਦਿਨ ਇਹੋ ਜਿਹਾ ਹੁੰਦਾ ਹੈ ਕਿ ਸ਼ਾਹੂਕਾਰ ਜਿਹੜਾ ਹੈ ਨਾ, ਵਰਤ ਰੱਖਿਆ ਉਹਨੇ, ਪੂਜਾ ਪਾਠ ਕੀਤਾ ਮਹਾਰਾਜ ਦਾ, ਤੇ ਪੂਜਾ ਪਾਠ ਕਰਦੇ ਵਕਤ ਨਾ ਮਾਤਾ ਪਾਰਵਤੀ ਜੀ ਦਾ ਧਿਆਨ ਜਿਹੜਾ ਹੈ, ਜ਼ਰਾ ਗੌਰ ਕਰਨਾ, ਧਿਆਨ ਜਿਹੜਾ ਹੈ ਇਹ ਸ਼ਾਹੂਕਾਰ ਤੇ ਜਾਂਦਾ ਹੈ। ਤੇ ਮਾਤਾ ਪਾਰਵਤੀ ਜੀ ਸ਼ਿਵ ਜੀ ਮਹਾਰਾਜ ਨੂੰ ਕਹਿੰਦੇ ਹੈ ਕਿ ਇਹ ਕਿੰਨਾ ਸਿੱਧਾ ਸਾਦਾ ਹੈ, ਵਰਤ ਰੱਖਦਾ ਹੈ, ਪੂਜਾ ਕਰਦਾ ਤੁਹਾਡੀ, ਪਾਠ ਕਰਦਾ, ਤੇ ਤੁਸੀਂ ਇਹਦੀ ਇੱਛਾ ਕਿਉਂ ਨਹੀਂ ਪੂਰੀ ਕਰਦੇ? ਇਹਦੀ ਇੱਛਾ ਪੂਰੀ ਕਰੋ। ਜ਼ਰਾ ਗੌਰ ਕਰਨਾ, ਇਹਦੀ ਇੱਛਾ ਪੂਰੀ ਕਰੋ ਮਹਾਰਾਜ, ਇਸ ਨੂੰ ਇੱਕ ਸੰਤਾਨ ਹੀ ਤਾਂ ਚਾਹੀਦੀ, ਔਲਾਦ ਹੀ ਤਾਂ ਮੰਗਦਾ ਹੈ। ਤਾਂ ਭਗਵਾਨ ਸ਼ਿਵ ਜੀ ਮਹਾਰਾਜ, ਉਹ ਮਸਤ ਮਦਾਰੀ ਡਮਰੂ ਵਾਲੀ ਸਰਕਾਰ, ਉਹ ਕਹਿੰਦੇ ਭਾਈ ਇਹਦੇ ਭਾਗਾਂ ਵਿੱਚ ਹੋਵੇਗੀ ਤਾਂ ਮਿਲ ਜਾਵੇਗੀ। ਜ਼ਰਾ ਗੌਰ ਕਰਨਾ, ਇਹਦੇ ਭਾਗਾਂ ਵਿੱਚ ਹੋਵੇਗੀ ਤਾਂ ਮਿਲ ਜਾਵੇਗੀ। ਤਾਂ ਮਾਤਾ ਪਾਰਵਤੀ ਜੀ ਕਹਿੰਦੇ ਆ ਨਹੀਂ, ਇਹ ਸਿੱਧਾ ਸਾਦਾ ਜਿਹਾ ਬੰਦਾ ਹੈ, ਛੋਟੀਆਂ ਛੋਟੀਆਂ ਇੱਛਾਵਾਂ ਇਹਦੀਆਂ ਪੂਰੀਆਂ ਕਰ ਦਿਓ, ਇਹਨੂੰ ਫਲ ਦਿਓ। ਤਾਂ ਭਗਵਾਨ ਸ਼ਿਵ ਜੀ ਮਹਾਰਾਜ ਕਹਿੰਦੇ ਵੀ ਠੀਕ ਹੈ।
ਤਾਂ ਇੱਥੇ ਹੁਣ ਕਹਾਣੀ ਦੇ ਪਹਿਲੇ ਭਾਗ ਵਿੱਚ ਸਾਨੂੰ ਇਹ ਦੱਸਿਆ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਮਾਤਾ ਪਾਰਵਤੀ ਜੀ ਨੇ ਸ਼ਾਹੂਕਾਰ ਦਾ ਪੱਖ ਲਿਆ, ਜ਼ਰਾ ਗੌਰ ਕਰਨਾ, ਇਸੇ ਕਰਕੇ ਭਗਵਾਨ ਸ਼ਿਵ ਜੀ ਮਹਾਰਾਜ ਜੀ ਨੇ ਉਸ ਨੂੰ ਔਲਾਦ ਪ੍ਰਦਾਨ ਕੀਤੀ, ਔਲਾਦ ਪ੍ਰਦਾਨ ਦਾ ਯਾਨੀ ਕਿ ਫਲ ਦਿੱਤਾ ਉਸ ਨੂੰ। ਉਸੇ ਤਰ੍ਹਾਂ ਜੇਕਰ ਜੋ ਜਿੱਦਾਂ ਮੰਨ ਲਓ ਗਰੁੱਪ ਰਹਿੰਦਾ ਹੈ, ਜਿਵੇਂ ਕਿ ਇੱਕ ਆਫਿਸ ਦੇ ਵਿੱਚ ਜਾਂ ਫਿਰ ਜਿੱਥੇ ਤੁਸੀਂ ਕੰਮ ਕਰਦੇ ਹੋ, ਉੱਥੇ ਕੀ ਹੁੰਦਾ ਹੈ, ਤੁਹਾਨੂੰ ਫਲ ਮਿਲੇਗਾ ਕਿ ਨਹੀਂ ਮਿਲੇਗਾ, ਇਹ ਦੂਜਿਆਂ ਦੇ ਹੱਥ ਵਿੱਚ ਹੁੰਦਾ। ਜ਼ਰਾ ਗੌਰ ਕਰਨਾ, ਜ਼ਰਾ ਸਮਝਣਾ, ਇਸ ਬੋਸ ਦੇ ਹੱਥ ਵਿੱਚ ਹੁੰਦਾ ਹੈ ਜਾਂ ਉੱਥੇ ਕੋਈ ਐਚ ਆਰ ਹੈ ਉਹਦੇ ਹੱਥ ਵਿੱਚ ਹੁੰਦਾ। ਇਹਨੂੰ ਦੁਨਿਆਵੀ ਤੌਰ 'ਤੇ ਲੈ ਲਓ ਇਸ ਕਥਾ ਨੂੰ, ਜ਼ਰਾ ਸਮਝਣਾ। ਜਾਂ ਜਿਹੜਾ ਵੱਡਾ ਬੋਸ ਹੈ ਤੁਹਾਡਾ ਆਫਿਸ, ਉਹਦੇ ਹੱਥ 'ਚ ਹੁੰਦਾ। ਵੈਸੇ ਤਾਂ ਸਾਰਾ ਕੁਛ ਉਸ ਮਾਲਕ ਦੇ ਹੱਥ 'ਚ ਹੀ ਹੈ, ਇਹ ਗੱਲ ਯਾਦ ਰੱਖਣਾ, ਉਹਦੇ ਉਹ ਦਾਤੇ ਦੇ ਹੱਥ 'ਚ ਹੀ ਹੈ ਸਾਰਾ ਕੁਝ। ਬੰਦਾ ਕਿਸੇ ਨੂੰ ਕੀ ਦਿੰਦਾ, ਕੁਛ ਨਹੀਂ ਦਿੰਦਾ। ਜਦੋਂ ਦਿੰਦਾ ਹੈ ਭਗਵਾਨ ਵਾਹਿਗੁਰੂ ਰੱਬ ਦਿੰਦਾ ਹੈ, ਹੋਰ ਕੋਈ ਨਹੀਂ ਬਾਬਾ ਜੀ। ਇਹ ਮੁਰਸ਼ਿਦ ਗੁਰੂ ਰਹਿਬਰ, ਇਹ ਸੰਤ ਮਹਾਤਮਾ ਦੀ ਆਖੀਆਂ ਬਾਤਾਂ ਹੈ ਤੇ ਬਿਲਕੁਲ ਸੱਚ ਹੈ। ਪਰ ਉੱਥੇ ਹੁਣ ਕੀ ਹੈ, ਹੁਣ ਹੈ ਤਾਂ ਇਨਸਾਨ ਹੀ ਹੈ, ਤਾਂ ਐਚ ਆਰ ਦੇ ਹੱਥ ਵਿੱਚ ਹੁੰਦਾ ਜਾਂ ਬੌਸ ਦੇ ਹੱਥ ਵਿੱਚ ਹੁੰਦਾ। ਹੁਣ ਇਸੇ ਕਰਕੇ ਅਸੀਂ ਕੁਛ ਨਹੀਂ ਕਰ ਪਾਉਂਦੇ। ਪਰ ਇੱਕ ਚੀਜ਼ ਜ਼ਰੂਰ ਹੋ ਸਕਦੀ ਹੈ, ਕਿਉਂਕਿ ਠੀਕ ਹੈ ਉਹਨਾਂ ਬੰਦਿਆਂ ਦੇ ਹੱਥ 'ਚ ਹੈ, ਪਰ ਹੁਣ ਉਹਦੇ ਉੱਥੇ ਆਪਾਂ ਕੀ ਕਰ ਸਕਦੇ, ਜ਼ਰਾ ਗੌਰ ਕਰਨਾ। ਇੱਕ ਚੀਜ਼ ਜ਼ਰੂਰ ਹੋ ਸਕਦੀ ਹੈ, ਜੇ ਉਸ ਗਰੁੱਪ ਵਿੱਚ ਕੋਈ ਇਹੋ ਜਿਹਾ ਇਨਸਾਨ ਹੋਵੇ ਜੋ ਤੁਹਾਡਾ ਪੱਖ ਲਵੇ ਬਾਬਾ ਜੀ, ਜੋ ਤੁਹਾਡਾ ਪੱਖ ਲਵੇ ਤਾਂ ਕੁਝ ਬਦਲਾਵ ਹੋ ਸਕਦਾ ਹੈ। ਪਰ ਸਵਾਲ ਇਹੀ ਹੈ ਕਿ ਕਿਵੇਂ ਸਾਡਾ ਪੱਖ ਕੌਣ ਤੇ ਕਿਉਂ ਲਵੇਗਾ। ਇਹ ਕਹਾਣੀ ਵਿੱਚ ਅੱਗੇ ਦੱਸਿਆ ਗਿਆ ਹੈ ਕਿ ਕਹਾਣੀ ਵਿੱਚ ਇੱਦਾਂ ਹੁੰਦਾ ਹੈ ਕਿ ਸ਼ਿਵਜੀ ਮਹਾਰਾਜ ਜੋ ਨੇ ਸ਼ਾਹੂਕਾਰ ਨੂੰ ਕਹਿੰਦੇ ਨੇ ਕਿ ਤੈਨੂੰ ਸੰਤਾਨ ਪ੍ਰਾਪਤ ਹੋਵੇਗੀ, ਪਰ ਉਹ ਸਿਰਫ ਬਾਰਾਂ ਸਾਲ ਜੀਵੇਗਾ। ਤਾਂ ਇੱਦਾਂ ਹੀ ਹੁੰਦਾ ਬਾਬਾ ਜੀ, ਸੰਤਾਨ ਦੀ ਪ੍ਰਾਪਤੀ ਹੁੰਦੀ ਹੈ। ਤੇ ਜਦੋਂ ਉਹ ਬਾਲਕ ਗਿਆਰਾਂ ਸਾਲ ਦਾ ਹੁੰਦਾ ਨਾ, ਤਾਂ ਸ਼ਾਹੂਕਾਰ ਤੇ ਉਹਦੀ ਘਰ ਵਾਲੀ ਜਿਹੜੀ ਧਰਮ ਪਤਨੀ, ਉਹ ਆਪਣੇ ਬਾਲਕ ਨੂੰ ਕਹਿੰਦੇ ਨੇ ਕਿ ਤੁਸੀਂ ਕਾਸ਼ੀ ਚਲੇ ਜਾਓ ਤੇ ਉੱਥੇ ਜਾ ਕੇ ਨਾ ਗਿਆਨ ਪ੍ਰਾਪਤ ਕਰੋ। ਸ਼ਾਹੂਕਾਰ ਆਪਣੇ ਬਾਲਕ ਨੂੰ ਜਿਹੜਾ ਹੈ, ਬਾਲਕ ਦੇ ਮਾਮੇ ਨੂੰ ਬੁਲਾਉਂਦਾ, ਯਾਨੀ ਕਿ ਉਹ ਜਿਹੜੀ ਆਪਣੀ ਘਰ ਵਾਲੀ ਹੈ ਉਹਦੇ ਭਰਾ ਨੂੰ ਬੁਲਾਉਂਦਾ ਤੇ ਕਹਿੰਦੇ ਨੇ ਕਿ ਇਹਨੂੰ ਕਾਸ਼ੀ ਲੈ ਜਾਓ ਭਾਈ, ਜਿੱਥੇ ਇਹ ਵਿੱਦਿਆ ਪ੍ਰਾਪਤ ਕਰ ਸਕੇ। ਤਾਂ ਸ਼ਾਹੂਕਾਰ ਜਿਹੜਾ ਮਾਮਾ ਜੀ ਸੀਗੇ, ਉਹਨਾਂ ਨੂੰ ਕੁਛ ਧਨ ਜਾਂ ਹੋਰ ਕੁਝ ਖਾਣ ਪੀਣ ਦੀ ਸਮੱਗਰੀ ਦੇ ਕੇ ਉਹ ਭੇਜ ਦਿੰਦੇ ਆ। ਮਾਮਾ ਭਾਣਜਾ ਹੁਣ ਕੀ ਹੈ ਕਿ ਕਾਸ਼ੀ ਵੱਲ ਨੂੰ ਨਿਕਲ ਪੈਂਦੇ ਆ। ਵਿੱਚ ਰਸਤੇ ਵਿੱਚ ਨਾ ਉਹ ਇੱਕ ਨਗਰ ਵਿੱਚ ਪਹੁੰਚਦੇ ਆ ਜਿੱਥੇ ਰਾਜਕੁਮਾਰ ਤੇ ਰਾਜਕੁਮਾਰੀ ਦਾ ਵਿਆਹ ਹੋ ਰਿਹਾ ਸੀ ਬਾਬਾ ਜੀ। ਪਰ ਹੁੰਦਾ ਇਹ ਹੈ ਕਿ ਰਾਜਕੁਮਾਰ ਨੇ ਇੱਕ ਗੱਲ ਲੁਕੋਈ ਹੋਈ ਸੀ ਕਿ ਉਹ ਇੱਕ ਅੱਖ ਨਾਲ ਨਾ ਦੇਖ ਨਹੀਂ ਸਕਦਾ ਸੀ ਬਾਬਾ ਜੀ, ਜ਼ਰਾ ਗੌਰ ਕਰਨਾ, ਜਾਂ ਕਾਣਾ ਕਹਿ ਲਓ, ਕਾਣਾ ਸੀ। ਹੁਣ ਰਾਜਕੁਮਾਰ ਦੇ ਪਿਤਾ ਸੋਚਦੇ ਨੇ ਕਿ ਵਿਆਹ ਦੇ ਦਿਨ ਤਾਂ ਪਤਾ ਚੱਲ ਹੀ ਜਾਵੇਗਾ ਕਿਸੇ ਨਾ ਕਿਸੇ ਤਰ੍ਹਾਂ।
ਕਿ ਰਾਜਕੁਮਾਰ ਜਿਹੜਾ ਹੈ ਉਹ ਇੱਕ ਅੱਖ ਤੋਂ ਕਾਣਾ ਹੈ, ਹੁਣ ਕਰੀਏ ਕੀ? ਤੇ ਰਾਜਾ ਜਿਹੜਾ ਹੈ ਨਾ, ਹੁਣ ਉਹ ਸੋਚਦਾ ਹੈ ਕਿ ਕਿਉਂ ਨਾ ਮੈਂ ਰਾਜਕੁਮਾਰ ਦੀ ਜਗ੍ਹਾ ਤੇ ਕਿਸੇ ਹੋਰ ਬੰਦੇ ਨੂੰ ਬਿਠਾ ਦੇਵਾਂ, ਉਸ ਨਾਲ ਵਿਆਹ ਕਰਵਾ ਦੇਵਾਂ, ਜਿਹਦੇ ਨਾਲ ਰਾਜਕੁਮਾਰੀ ਨੂੰ ਪਤਾ ਨਹੀਂ ਚੱਲੇਗਾ ਕਿ ਇਸ ਨੂੰ ਤਾਂ ਇੱਕ ਅੱਖ ਨਾਲ ਦਿਖਾਈ ਨਹੀਂ ਦਿੰਦਾ ਬਾਬਾ ਜੀ। ਹੁਣ ਮਹਾਰਾਜ ਨੂੰ ਉਹ ਮਾਮਾ ਤੇ ਭਾਂਜਾ ਦਿਖਦੇ ਨੇ। ਮਹਾਰਾਜ ਮਾਮੇ ਨੂੰ ਕਹਿੰਦੇ ਆ ਵੀ ਭਾਈ, ਉਹਦੇ ਕੋਲ ਜਾਂਦੇ ਆ, ਕਹਿੰਦੇ ਵੀ ਇੱਦਾਂ ਹੈ, ਮੈਂ ਤੁਹਾਨੂੰ ਦੇਵਾਂਗਾ ਬਹੁਤ ਸਾਰੀ ਦੌਲਤ, ਉਹਦੇ ਬਦਲੇ ਤੁਹਾਨੂੰ ਨਾ ਇੱਕ ਮੇਰਾ ਕਾਰਜ ਜਿਹੜਾ ਕਰਨਾ ਪਵੇਗਾ, ਇਹ ਜੋ ਬਾਲਕ ਹੈ ਉਹ ਮੇਰੇ ਪੁੱਤਰ ਦੀ ਜਗ੍ਹਾ 'ਤੇ ਨਾ ਮੰਡਪ ਵਿੱਚ ਬੈਠੇਗਾ। ਮਾਮਾ ਤਾਂ ਮੰਨ ਜਾਂਦਾ ਹੈ। ਕਿਉਂ? ਕਿਉਂਕਿ ਧਨ ਦਿੱਤਾ ਹੈ ਨਾ, ਪੈਸਾ ਦਿੱਤਾ ਹੈ। ਹੁਣ ਸ਼ਾਹੂਕਾਰ ਦਾ ਪੁੱਤਰ ਤਾਂ ਸੱਚ ਬੋਲਾ ਸੀ। ਵਿਆਹ ਦੇ ਦੌਰਾਨ ਜਦੋਂ ਸ਼ਾਹੂਕਾਰ ਦੇ ਪੁੱਤਰ ਨੂੰ ਮੌਕਾ ਮਿਲਦਾ ਤਾਂ ਉਹ ਰਾਜਕੁਮਾਰੀ ਨੂੰ ਲਿਖ ਕੇ ਨਾ ਸਾਰਾ ਕੁਝ ਚਿੱਠੀ 'ਚ ਸੰਪੂਰਨ ਗੱਲ ਦੱਸ ਦਿੰਦੇ ਆ ਕਿ ਭਾਈ ਤੁਹਾਡਾ ਵਿਆਹ ਮੇਰੇ ਨਾਲ ਹੋ ਰਿਹਾ, ਮੈਂ ਰਾਜਕੁਮਾਰ ਨਹੀਂ ਹਾਂ। ਉਹਨਾਂ ਨੇ ਅਜਿਹਾ ਕਿਉਂ ਕੀਤਾ? ਤਾਂ ਕਿ ਤੁਹਾਨੂੰ ਪਤਾ ਨਾ ਚੱਲੇ ਕਿ ਰਾਜਕੁਮਾਰ ਇੱਕ ਅੱਖ ਨਾਲ ਜਿਹੜਾ ਹੈ, ਇੱਕ ਅੱਖ ਤੋਂ ਕਾਣਾ ਹੈ। ਹੁਣ ਜਿੱਦਾਂ ਹੀ ਰਾਜਕੁਮਾਰੀ ਨੂੰ ਪਤਾ ਚੱਲਦਾ ਤੇ ਉਹ ਆਪਣੇ ਜਿਹੜਾ ਹੈ ਪਿਤਾ ਜੀ ਨੂੰ ਦੱਸਦੀ ਹੈ, ਜਿਹਦੇ ਕਰਕੇ ਸਾਰੇ ਲੋਕ ਵਾਪਸ ਚਲੇ ਜਾਂਦੇ ਆ। ਤਾਂ ਇਹੀ ਗੁਣ ਜਿਹੜਾ ਹੈ ਤੁਹਾਨੂੰ ਵੀ ਅਪਣਾਉਣਾ ਬਾਬਾ ਜੀ ਦੁਨੀਆਦਾਰੀ ਦੇ ਵਿੱਚ, ਜ਼ਰਾ ਗੌਰ ਕਰਨਾ। ਕਿਹੜਾ ਗੁਣ? ਜਿਸ ਤਰ੍ਹਾਂ ਸ਼ਾਹੂਕਾਰ ਦੇ ਪੁੱਤਰ ਨੇ ਰਾਜਕੁਮਾਰੀ ਨੂੰ ਝੂਠੇ ਲੋਕਾਂ ਤੋਂ ਬਚਾਇਆ, ਤਾਂ ਉਸ ਨੂੰ ਧੋਖਾ ਦੇਣ ਵਾਲੇ ਸਨ ਜਿਹੜੇ, ਉਹਨਾਂ ਤੋਂ ਬਚਾਇਆ, ਉਹਨਾਂ ਤੋਂ ਉਸ ਬਾਲਕ ਨੇ ਬਚਾ ਲਿਆ। ਹੁਣ ਉਸੇ ਤਰ੍ਹਾਂ ਤੁਹਾਨੂੰ ਵੀ, ਭਾਵੇਂ ਉਹ ਐਚ ਆਰ ਹੈ, ਭਾਵੇਂ ਮੈਨੇਜਰ ਹੈ, ਭਾਵੇਂ ਬੋਸ ਹੋ ਗਿਆ ਜਾਂ ਕੋਈ ਵੀ ਹੈ ਜਿਹਦੇ ਨਾਲ ਤੁਸੀਂ ਕੰਮ ਕਰ ਰਹੇ ਹੋ, ਤੁਹਾਡਾ ਵੱਡਾ ਕੋਈ ਵੀ ਹੈ, ਉਹਨਾਂ ਦੀ ਤੁਹਾਨੂੰ ਰੱਖਿਆ ਕਰਨੀ ਹੈ ਬਾਬਾ ਜੀ, ਤੁਸੀਂ ਬਚਾਉਣਾ ਹੈ ਕਿੰਨਾ ਲੋਕਾਂ ਤੋਂ ਜੋ ਲੋਕ ਉਹਨਾਂ ਨੂੰ ਧੋਖਾ ਦਿੰਦੇ ਨੇ। ਤੇ ਇਹ ਚੀਜ਼ ਉਹਨਾਂ ਦੇ ਦਿਮਾਗ ਵਿੱਚ ਬਿਠਾਉਣੀ ਹੈ ਕਿ ਇਸ ਵਿਅਕਤੀ ਨੇ, ਇਸ ਇਨਸਾਨ ਨੇ, ਯਾਨੀ ਕਿ ਤੁਸੀਂ ਹੈ ਨਾ ਜੋ, ਉਹਨਾਂ ਦੀ ਰੱਖਿਆ ਕਰਨੀ ਹੈ, ਸੰਕਟ ਤੋਂ ਬਚਾਉਣਾ ਹੈ। ਜਿਸ ਨਾਲ ਕੀ ਹੋਵੇਗਾ, ਕਿਸੇ ਵੀ ਚੀਜ਼ ਵਿੱਚ ਉਹ ਤੁਹਾਡਾ ਪੱਖ ਲਵੇਗਾ ਫਿਰ ਬਾਬਾ ਜੀ। ਹੁਣ ਤੁਸੀਂ ਕਹੋਗੇ ਕਿ ਇੱਥੇ ਐਚ ਆਰ ਮੈਨੇਜਰ ਸਾਡੇ ਨਾਲ ਠੀਕ ਤਰ੍ਹਾਂ ਗੱਲ ਵੀ ਨਹੀਂ ਕਰਦੇ, ਜਾਂ ਜਿਹੜਾ ਸਾਡਾ ਬੋਸ ਹੈ ਜਾਂ ਜਿਹੜਾ ਸਾਡਾ ਵੱਡਾ ਹੈ ਉਹ ਸਾਡੇ ਨਾਲ ਗੱਲ ਨਹੀਂ ਕਰਦਾ, ਉਹਨਾਂ ਦੋਸਤੀ ਕਿਵੇਂ ਕਰੀਏ? ਕੋਈ ਬਾਤ ਨਹੀਂ, ਇਹ ਗੱਲ ਯਾਦ ਰੱਖਣਾ। ਦੂਜਾ ਰਸਤਾ ਵੀ ਹੈ। ਅੱਗੇ ਕਹਾਣੀ ਵਿੱਚ ਇੱਦਾਂ ਹੁੰਦਾ ਹੈ ਕਿ ਜਦੋਂ ਮਾਮਾ ਭਾਣਜਾ ਕਾਸ਼ੀ ਪਹੁੰਚਦੇ ਨੇ, ਉੱਥੇ ਬਾਬਾ ਜੀ ਯੱਗ ਕਰਨ ਦੇ ਨੇ, ਤਾਂ ਬਾਲਕ ਕਹਿੰਦਾ ਹੈ ਮੈਨੂੰ ਕੁਝ ਅਜੀਬ ਜਿਹਾ ਲੱਗ ਰਿਹਾ। ਕਿਉਂ? ਕਿਉਂਕਿ ਉਹ ਬਾਰਾਂ ਸਾਲ ਦਾ ਹੋ ਚੁੱਕਾ ਸੀ ਤੇ ਹੁਣ ਮੌਤ ਦਾ ਸਮਾਂ ਆ ਚੁੱਕਾ ਸੀ। ਮਾਮਾ ਕਹਿੰਦਾ ਹੈ ਵੀ ਹੁਣ ਅੰਦਰ ਜਾਓ ਤੇ ਵਿਸ਼ਰਾਮ ਕਰ ਲਓ ਤੁਸੀਂ। ਮਾਮੇ ਨੂੰ ਪਤਾ ਚੱਲ ਗਿਆ ਸੀ ਕਿ ਇਹ ਆਖਰੀ ਸਮਾਂ ਹੈ। ਉਹ ਜ਼ੋਰ-ਜ਼ੋਰ ਨਾਲ ਰੋਣ ਲੱਗਦੇ ਆ ਕਿ ਮੇਰਾ ਭਾਂਜਾ ਮੌਤ ਨੂੰ ਪ੍ਰਾਪਤ ਹੋਣ ਵਾਲਾ ਹੈ। ਹੁਣ ਜ਼ੋਰ-ਜ਼ੋਰ ਨਾਲ ਰੋਣ ਦੇ ਕਾਰਨ ਕੀ ਹੋਇਆ, ਜਦੋਂ ਮਾਤਾ ਪਾਰਵਤੀ ਜੀ ਤੇ ਭਗਵਾਨ ਸ਼ਿਵ ਜੀ ਮਹਾਰਾਜ ਉੱਥੋਂ ਜਾ ਰਹੇ ਸੀ ਬਾਬਾ ਜੀ, ਉੱਥੋਂ ਲੰਘ ਰਹੇ ਸੀ, ਲੀਲਾ ਐਸੀ ਹੈ ਉਸ ਮਾਲਕ ਦੀ, ਤਾਂ ਮਾਤਾ ਪਾਰਵਤੀ ਦਾ ਧਿਆਨ ਮਾਮੇ ਤੇ ਪੈਂਦਾ ਕਿ ਇਹ ਵਿਚਾਰਾ ਕਿਉਂ ਰੋ ਰਿਹਾ ਹੈ। ਉਹ ਸ਼ਿਵ ਸ਼ਿਵ ਕਰ ਰਿਹਾ ਹੈ ਨਾਲ ਨਾਲ ਤੇ ਰੋ ਰਿਹਾ ਕਿ ਮੇਰਾ ਭਾਂਜਾ ਮਰ ਜਾਣਾ ਹੈ, ਸ਼ਿਵ ਜੀ ਮਹਾਰਾਜ ਨੂੰ ਨਾਲੇ ਯਾਦ ਕਰ ਰਿਹਾ। ਤੇ ਮਾਤਾ ਪਾਰਵਤੀ ਕਹਿੰਦੇ ਹੈ ਨਾ ਕਿ ਤੁਸੀਂ ਇਸ ਵਿਚਾਰੇ ਦੀ ਮਦਦ ਕਰੋ ਬਈ।
ਤਾਂ ਭਗਵਾਨ ਸ਼ਿਵ ਜੀ ਮਹਾਰਾਜ ਨੂੰ ਪਤਾ ਚੱਲਦਾ ਹੈ ਕਿ ਇਹ ਵਿਅਕਤੀ ਕਿਉਂ ਰੋ ਰਿਹਾ ਹੈ, ਕਿਉਂਕਿ ਇਹਦਾ ਭਾਂਜਾ ਮੌਤ ਨੂੰ ਪ੍ਰਾਪਤ ਹੋ ਚੁੱਕਾ ਹੈ, ਵੀ ਮੈਨੂੰ ਇਹਦੇ ਭਾਂਜੇ ਨੂੰ ਜੀਵਨ ਦਾਨ ਦੇਣਾ ਚਾਹੀਦਾ ਹੈ। ਤਾਂ ਭਗਵਾਨ ਸ਼ਿਵ ਜੀ ਮਹਾਰਾਜ ਨੂੰ ਇਹ ਇਹ ਵੀ ਪਤਾ ਚੱਲਦਾ ਹੈ ਕਿ ਇਹ ਤਾਂ ਉਹੀ ਸ਼ਾਹੂਕਾਰ ਦਾ ਪੁੱਤਰ ਹੈ। ਹੁਣ ਪਾਰਵਤੀ ਜੀ ਨੇ ਕਹਿ ਦਿੱਤਾ ਤਾਂ ਮੰਨਣਾ ਤਾਂ ਪੈਣਾ ਹੀ ਹੈ ਬਾਬਾ ਜੀ, ਕਿਉਂਕਿ ਪਾਰਵਤੀ ਜੀ ਦੀ ਗੱਲ ਕੌਣ ਮੋੜੇ। ਤਾਂ ਭਗਵਾਨ ਸ਼ਿਵ ਜੀ ਮਹਾਰਾਜ ਉਸ ਬਾਲਕ ਨੂੰ ਜੀਵਨ ਦਾਨ ਦੇ ਦਿੰਦੇ ਨੇ। ਹੁਣ ਇੱਥੇ ਸਾਨੂੰ ਕੀ ਦੱਸਿਆ ਜਾ ਰਿਹਾ, ਜ਼ਰਾ ਗੌਰ ਕਰਨਾ ਦੁਨਿਆਵੀ ਰੰਗ ਦੇ ਵਿੱਚ, ਵੀ ਸ਼ਾਹੂਕਾਰ ਦੇ ਪੁੱਤਰ ਨੂੰ ਜੀਵਨ ਦਾਨ ਗਲਤੀ ਨਾਲ ਮਿਲਿਆ। ਕਿਉਂ ਮਿਲਿਆ? ਕਿਉਂਕਿ ਮਾਤਾ ਪਾਰਵਤੀ ਨੂੰ ਉਸਦੇ ਮਾਮੇ ਦੇ ਜਿਹੜਾ ਹੈ ਉਹਨੂੰ ਦੇਖਿਆ ਵੀ ਇਹ ਰੋ ਰਿਹਾ ਹੈ, ਇਹਨੂੰ ਰੋਣਾ ਨਹੀਂ ਚਾਹੀਦਾ। ਉਸੇ ਤਰ੍ਹਾਂ ਇਸ ਤੋਂ ਸਾਨੂੰ ਇਹ ਦੱਸਿਆ ਜਾ ਰਿਹਾ ਹੈ ਕਿ ਜੇਕਰ ਤੁਸੀਂ ਆਪਣੇ ਬੋਸ, ਐਚ ਆਰ ਮੈਨੇਜਰ ਨਾਲ ਦੋਸਤੀ ਨਹੀਂ ਕਰ ਸਕਦੇ ਨਾ, ਤਾਂ ਤੁਹਾਨੂੰ ਉਸ ਵਿਅਕਤੀ ਨਾਲ ਦੋਸਤੀ ਕਰਨੀ ਚਾਹੀਦੀ ਹੈ ਜਿਹਦੀ ਦੋਸਤੀ ਉਸ ਮੈਨੇਜਰ ਨਾਲ ਜਾਂ ਤੁਹਾਡੇ ਜਿਹੜੇ ਐਚ ਆਰ ਹੈ ਉਹਦੇ ਨਾਲ ਜਾਂ ਤੁਹਾਡੇ ਬੋਸ ਨਾਲ, ਕਿਉਂਕਿ ਉਹ ਲੋਕ ਤੁਹਾਡੇ ਦੋਸਤ ਦਾ ਪੱਖ ਲੈਂਦੇ ਆ ਬਾਬਾ ਜੀ, ਤੁਹਾਡੀ ਯਾਰੀ ਦਾ ਪੱਖ ਲੈਂਦੇ ਆ, ਤੇ ਤੁਸੀਂ ਉਹਦੇ ਦੋਸਤ ਹੋ, ਇਸੇ ਕਰਕੇ ਤੁਹਾਡਾ ਵੀ ਫਾਇਦਾ ਹੋਵੇਗਾ। ਇਹ ਦੁਨਿਆਵੀ ਰੰਗ ਨੂੰ ਜਰਾ ਸਮਝਣਾ, ਇਲਾਹੀ ਰੰਗ ਤਾਂ ਹੈ ਹੀ ਹੈ, ਇਸ਼ਕ ਵਾਲਾ ਰੰਗ ਤਾਂ ਹੈ ਹੀ ਹੈ ਕਿ ਸ਼ਿਵ ਜੀ ਮਹਾਰਾਜ ਉਹ ਤਾਂ ਦਾਨ ਦੇਣ ਵਾਲੇ ਬਾਬਾ ਜੀ, ਉਹਨਾਂ ਨੇ ਤਾਂ ਮ੍ਰਿਤਿਊ ਦਾਨ ਜਿਹੜਾ ਹੈ ਉਹ ਹਟਾ ਦਿੱਤਾ, ਮ੍ਰਿਤਿਊ ਦੇ ਮ੍ਰਿਤਿਊ ਮਿਲ ਗਈ ਉਹਨੂੰ, ਉਹ ਹਟਾ ਦਿੱਤਾ, ਜੀਵਨ ਦਾਨ ਦੇਤਾ। ਪਰ ਇਹਨੂੰ ਦੁਨਿਆਵੀ ਰੰਗ ਵਿੱਚ ਲਓ, ਕਿਉਂਕਿ ਜੇ ਤੁਸੀਂ ਉਹਦੇ ਨਾਲ ਦੋਸਤੀ ਕਰ ਲੋਗੇ ਆਪਣੇ ਬੋਸ ਦੇ ਮਿੱਤਰ, ਤੁਹਾਡਾ ਵੀ ਉਹ, ਕਿਉਂਕਿ ਉਹ ਤੁਹਾਡਾ ਦੋਸਤ ਹੈ, ਤੁਹਾਡਾ ਪੱਖ ਲਵੇਗਾ। ਤਾਂ ਜੇਕਰ ਬੋਸ ਨਾਲ ਦੋਸਤੀ ਨਹੀਂ ਕਰ ਸਕਦੇ ਤਾਂ ਉਸ ਨਾਲ ਦੋਸਤੀ ਕਰੋ ਜਿਹਦੀ ਦੋਸਤੀ ਬਾਬਾ ਜੀ ਬੋਸ ਨਾਲ ਹੈ। ਤਾਂ ਅੱਗੇ ਕਹਾਣੀ ਵਿੱਚ ਇੱਦਾਂ ਹੀ ਹੁੰਦਾ ਹੈ ਕਿ ਮਾਮਾ ਭਾਣਜਾ ਵਾਪਸ ਆਉਂਦੇ ਨੇ ਤਾਂ ਨਗਰੀ ਵਿੱਚ ਪਹੁੰਚਦੇ ਨੇ ਜਿੱਥੇ ਉਹਦਾ ਵਿਆਹ ਹੋਇਆ ਹੈ। ਮਹਾਰਾਜਾ ਤਾਂ ਉਹ ਸੋਚਦੇ ਨੇ ਕਿ ਉਸ ਵਕਤ ਵਿਆਹ ਤਾਂ ਹੋਇਆ ਹੀ ਸੀ, ਇਸੇ ਕਰਕੇ ਮੈਂ ਉਸ ਵਿਆਹ ਨੂੰ ਸੱਚ ਮੰਨ ਕੇ ਆਪਣੀ ਜਿਹੜੀ ਧੀ ਹੈ ਉਸ ਨੂੰ ਸੌਂਪ ਦਿੰਦਾ। ਸੋ ਉਹਦੇ ਪਿੱਛੇ ਰਾਜਕੁਮਾਰੀ, ਸ਼ਾਹੂਕਾਰ ਦਾ ਪੁੱਤਰ ਤੇ ਮਾਮਾ ਵਾਪਸ ਘਰ ਆ ਜਾਂਦੇ ਆ ਬਾਬਾ ਜੀ। ਸੁਖੀ ਪੂਰਵਕ ਆਪਣਾ ਜੀਵਨ ਜੀਂਦੇ ਆ, ਮਾਂ ਪਿਓ ਵੀ ਖੁਸ਼। ਮਾਂ ਪਿਓ ਕਹਿੰਦੇ ਵੀ ਸਾਡਾ ਪੁੱਤਰ ਜਾਣਾ ਸੀ, ਉਹਨੇ ਦੱਸਿਆ ਵੀ ਸ਼ਿਵ ਜੀ ਮਹਾਰਾਜ ਨੇ ਜੀਵਨ ਦਾਨ ਦੇ ਦਿੱਤਾ। ਸੋ ਸ਼ੰਕਰ ਜੀ ਮਹਾਰਾਜ ਦੀ ਜੈ ਜੈਕਾਰ ਕਰਦੇ ਹੋਏ ਆਪਣੀ ਸਾਰੀ ਜ਼ਿੰਦਗੀ ਕੱਢ ਲੈਂਦੇ ਆ ਔਰ ਅੰਤ ਵਿੱਚ ਜਿਹੜਾ ਹੈ ਜਦੋਂ ਵਕਤ ਹੁੰਦਾ ਤਾਂ ਸ਼ਿਵਲੋਕ ਨੂੰ ਜਾਂਦੇ ਆ ਬਾਬਾ ਜੀ। ਹੁਣ ਇਹ ਕਹਾਣੀ ਤੁਸੀਂ ਸੁਣੀ, ਇਹ ਵਰਤ ਕਥਾ ਹੈ, ਪਰ ਇਹਦੇ ਵਿੱਚ ਦੁਨਿਆਵੀ ਰੰਗ ਜਿਹੜਾ ਹੈ ਉਹ ਅਸੀਂ ਗੱਲ ਕੀਤੀ ਹੈ ਤੁਹਾਡੇ ਨਾਲ ਕਿ ਇਹਦੇ 'ਚ ਦੁਨਿਆਵੀ ਰੰਗ ਵੀ ਹੈ। ਜੋ ਵੀ ਕਥਾ ਹੈ, ਜੋ ਵੀ ਕਹਾਣੀਆਂ ਹੈ, ਉਹ ਸਾਨੂੰ ਜ਼ਿੰਦਗੀ ਦੇ ਰੰਗਾਂ ਨੂੰ ਜੀਣਾ, ਉਸ ਨੂੰ ਕਿੱਦਾਂ ਜੀਣਾ ਹੈ ਉਹ ਵੀ ਸਿਖਾਉਂਦੀਆਂ ਬਾਬਾ ਜੀ। ਜ਼ਰਾ ਗੌਰ ਕਰਨਾ ਇਹਨਾਂ ਦੀਆਂ ਬਾਤਾਂ ਵਿੱਚੋਂ, ਜਿਸ ਜੇ ਤੁਸੀਂ ਦੁਨਿਆਵੀ ਰੰਗ ਲੱਭੋਗੇ ਨਾ ਇਲਾਹੀ ਰੰਗ 'ਚ, ਤੁਹਾਨੂੰ ਉਹ ਵੀ ਮਿਲ ਜਾਣਾ। ਇਲਾਹੀ ਰੰਗ ਉਹ ਰੱਬ ਦਾ ਰੰਗ ਤਾਂ ਚਲੋ ਹੈ ਹੀ ਹੈ ਮਾਲਕ ਦਾ, ਜਿੱਥੇ ਉਹਨਾਂ ਦੀ ਗੱਲ ਹੋ ਗਈ ਉਹ ਤਾਂ ਰੱਬੀ ਰੰਗ ਹੀ ਹੈ। ਪਰ ਜੇ ਤੁਸੀਂ ਉਹਦੇ ਵਿੱਚੋਂ ਦੁਨਿਆਵੀ ਰੰਗ ਵੀ ਚਾਹੋਗੇ ਕਿ ਆਪ-, ਆਪਣੇ ਆਪ ਦੀ ਜੇ ਬੰਦਾ ਮਦਦ ਕਰਨਾ ਚਾਹਵੇ ਵੀ ਮੈਂ ਕਿੱਦਾਂ ਇਸ 'ਚ ਫਸਿਆ ਹੋਇਆ, ਮੈਂ ਕਿੱਦਾਂ ਨਿਕਲਾਂ, ਤਾਂ ਉਹ ਇਹਨਾਂ ਰੰਗਾਂ 'ਚੋਂ ਨਿਕਲ ਸਕਦਾ ਬਾਬਾ ਜੀ। ਆਹੀ, ਆਹੀ ਰੰਗਾਂ 'ਚੋਂ ਇਹ ਕਥਾਵਾਂ, ਇਹ ਕਹਾਣੀਆਂ, ਇਹ ਗੁਰੂ ਪੀਰਾਂ ਮੁਰਸ਼ਿਦਾਂ ਰਹਿਬਰਾਂ ਦੀਆਂ ਕਥਾਵਾਂ, ਇਹ ਦੁਨਿਆਵੀ ਰੰਗ 'ਚ ਵੀ ਜਿਹੜਾ ਹੈ, ਦੁਨਿਆਵੀ ਜਿਹੜਾ ਚੱਕਰ ਹੈ, ਉਹਦੇ 'ਚ ਵੀ ਤੁਹਾਨੂੰ ਕੱਢਦੀ ਹੈ। ਜ਼ਰਾ ਗੌਰ ਕਰਨਾ। ਔਰ ਉਹ ਤਾਂ ਸ਼ੰਕਰ ਜੀ ਮਹਾਰਾਜ ਬਾਬਾ ਜੀ, ਸ਼ਿਵ ਜੀ ਮਹਾਰਾਜ, ਉਹ ਤਾਂ ਜੀਵਨ ਦਾਨ ਦਿੰਦੇ ਬਾਬਾ ਜੀ, ਉਹ ਤਾਂ ਤਿੰਨ ਲੋਕ ਨੌ ਖੰਡਾਂ ਦੇ ਸੁਆਮੀ ਹੈ ਬਾਬਾ ਜੀ, ਜੈ ਜੈਕਾਰ ਹੀ ਉਹਨਾਂ ਦੀ। ਸੋ ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਹੱਸਦੇ ਰਹੋ, ਵਸਦੇ ਰਹੋ ਬਾਬਾ ਜੀ।